ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਈਏ। ਕੋਈ ਵੀ ਰਸਨਾ ਗੁਰ ਫਤਿਹ ਤੋਂ ਵਾਂਝਿਆ ਨਾ ਰਵੇ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤ ਸੰਗਤ ਜੀ, ਸਾਰੇ ਸੁੱਖਾਂ ਨੂੰ ਦੇਣ ਵਾਲਾ ਉਹ ਮੇਰਾ ਪਰਮਾਤਮਾ ਹੀ ਹੈ। ਹੋਰ ਕੋਈ ਸਾਨੂੰ ਥੋੜ੍ਹੇ ਸਮੇਂ ਲਈ ਰਹਿਣ ਵਾਲਾ ਸੁੱਖ ਤੇ ਭਾਵੇਂ ਦੇ ਸਕਦਾ ਹੈ, ਪਰ ਸਦਾ ਰਹਿਣ ਵਾਲਾ, ਜਿਹੜੇ ਸਾਡੀ ਰੂਹ ਨੂੰ ਖੁਸ਼ ਕਰਦੇ, ਉਹ ਸੁੱਖ ਸਾਨੂੰ ਪਰਮਾਤਮਾ ਤੋਂ ਬਿਨਾਂ, ਵਾਹਿਗੁਰੂ ਦੀ ਗੁਰਬਾਣੀ ਤੋਂ ਬਿਨਾਂ, ਵਾਹਿਗੁਰੂ ਤੋਂ ਬਿਨਾਂ, ਅਕਾਲ ਪੁਰਖ ਤੋਂ ਬਿਨਾਂ ਕੋਈ ਦੇ ਨਹੀਂ ਸਕਦਾ। ਹੁਣ ਇਸ ਚੀਜ਼ ਦੀ ਗਵਾਹੀ ਗੁਰੂ ਕੀ ਬਾਣੀ, ਰੱਬੀ ਬਾਣੀ ਵੀ ਭਰਦੀ ਹੈ। ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਇ, ਕਹੋ ਨਾਨਕ ਸੁਨ ਰੇ ਮਨਾ, ਤਹ ਸਿਮਰਤ ਗਤ ਹੋਏ। ਗੁਰੂ ਸਾਹਿਬ ਦੱਸਦੇ ਨੇ ਕਿ ਪਰਮਾਤਮਾ ਹੀ ਸਾਰੇ ਸੁੱਖਾਂ ਨੂੰ ਦੇਣ ਵਾਲਾ ਹੈ ਤੇ ਉਹਦੇ ਬਰਾਬਰ ਕੋਈ ਦੂਜਾ ਹੈ ਹੀ ਨਹੀਂ। ਜੇ ਹੈ ਹੋਵੇ ਤੇ ਫਿਰ ਉਹ ਦੇ ਸਕਦਾ, ਪਰ ਪਰਮਾਤਮਾ ਦੇ ਬਰਾਬਰ ਕੋਈ ਦੂਜਾ ਹੈ ਨਹੀਂ, ਉਹ ਪਰਮਾਤਮਾ ਹੈ। ਅਸੀਂ ਸਾਰੀਆਂ ਆਤਮਾਵਾਂ ਹਾਂ, ਪਰ ਉਹ ਪਰਮਾਤਮਾ ਹੈ। ਸੋ ਉਹਨੂੰ ਸਿਮਰ ਸਿਮਰ ਕੇ ਹੀ ਅਸੀਂ ਉਹ ਅਵਸਥਾ ਨੂੰ ਪ੍ਰਾਪਤ ਹੋ ਜਾਂਦੇ ਹਾਂ ਕਿ ਜਿਹਦੇ ਵਿੱਚ ਜਨਮ ਮਰਨ ਦਾ ਜਿਹੜਾ ਗੇੜ ਹੈ ਉਹ ਮੁੱਕ ਜਾਂਦਾ ਹੈ। ਤੇ ਸਾਧ ਸੰਗਤ ਜੀ, ਪਰਮਾਤਮਾ ਦਾ ਭਜਨ ਕਰਨਾ, ਉਹਦੀ ਬੰਦਗੀ ਕਰਨੀ ਇਸ ਕਰਕੇ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਗੁਰਬਾਣੀ ਬਾਰ-ਬਾਰ ਜ਼ਿਕਰ ਕਰਦੀ ਹੈ। ਗੁਰਬਾਣੀ ਦੇ ਬਰਾਬਰ ਕੋਈ ਹੋਰ ਗਿਆਨ ਨਹੀਂ, ਗੁਰਬਾਣੀ ਦੇ ਬਰਾਬਰ ਕੋਈ ਹੋਰ ਗਵਾਹੀ ਵੀ ਨਹੀਂ। ਤੇ ਅਸੀਂ ਗਵਾਹੀ ਗੁਰਬਾਣੀ ਦੀ ਰੱਖਣੀ ਹੈ। ਜੋ ਵੀ ਕਰਨਾ ਹੈ, ਕਹਿੰਦੇ ਨਾ ਕਿ ਅਸੀਂ ਗੁਰੂ ਨਾਲ ਗੱਲ ਕਿੱਦਾਂ ਕਰੀਏ, ਗੁਰੂ ਸਾਹਿਬ ਨਾਲ ਕਿਵੇਂ ਪੁੱਛੀਏ, ਕੋਈ ਸਾਡੇ ਦਿਮਾਗ ਦੇ ਵਿੱਚ ਸ਼ੰਕਾ ਹੋਵੇ, ਅਸੀਂ ਗੁਰੂ ਸਾਹਿਬ ਤੋਂ ਕਿਵੇਂ ਪੁੱਛ ਸਕਦੇ ਹਾਂ। ਸਾਧ ਸੰਗਤ ਜੀ, ਜਦੋਂ ਅਸੀਂ ਗੁਰਬਾਣੀ ਕਰਦੇ ਹਾਂ, ਗੁਰੂ ਨਾਲ ਹੀ ਗੱਲਾਂ ਕਰਦੇ ਹਾਂ, ਅਰਦਾਸ ਕਰਦੇ ਹਾਂ, ਗੁਰੂ ਦੇ ਅੱਗੇ ਬੇਨਤੀ ਕਰਦੇ ਹਾਂ। ਸਾਧ ਸੰਗਤ ਜੀ, ਹੁਕਮਨਾਮਾ ਸਾਹਿਬ ਲੈਂਦੇ ਹਾਂ, ਗੁਰੂ ਸਾਹਿਬ ਹੁਕਮ ਦਿੰਦੇ ਨੇ ਸਾਨੂੰ, ਭਾਈ ਆਹ ਕੰਮ ਕਰੋ। ਕੋਈ ਵੀ ਮਨ ਦੇ ਵਿੱਚ ਦੁਵਿਧਾ ਹੋਵੇ, ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਅਰਦਾਸ ਕਰਵਾ ਕੇ ਹੁਕਮਨਾਮਾ ਸਾਹਿਬ ਲੈ ਲਿਆ ਕਰੋ। ਕੋਈ ਵੀ ਕੰਮ ਕਰਨਾ ਹੋਵੇ, ਹੁਕਮਨਾਮਾ ਸਾਹਿਬ ਲੈ ਲਿਆ ਕਰੋ। ਕੋਈ ਕੰਮ ਹੋਵੇ, ਇਹ ਨਹੀਂ ਕਿ ਹੁਣ ਛੋਟੇ ਮੋਟੇ ਕੰਮਾਂ ਲਈ ਵੀ ਅਸੀਂ ਹੁਕਮਨਾਮਾ ਸਾਹਿਬ ਲੈਂਦੇ ਰਹਿਣਾ ਆ। ਕੋਈ ਇੱਦਾਂ ਦੀ ਦੁਵਿਧਾ ਖੜ੍ਹੀ ਹੋ ਜਾਵੇ ਵੀ ਜੇ ਚਾਹੁੰਦੇ ਹਾਂ ਕਿ ਗੁਰੂ ਸਾਹਿਬ ਤੋਂ ਲੈ ਕੇ ਆਗਿਆ ਲੈ ਕੇ ਅਸੀਂ ਇਹ ਕੰਮ ਕਰਨਾ ਹੈ, ਫਿਰ ਹੁਕਮਨਾਮਾ ਸਾਹਿਬ ਲਓ ਅਤੇ ਗੁਰੂ ਸਾਹਿਬ ਹੁਕਮ ਦਿੰਦੇ ਨੇ। ਸਾਧ ਸੰਗਤ ਜੀ, ਤੁਸੀਂ ਹੈਰਾਨ ਰਹਿ ਜਾਓਗੇ ਕਿ ਹੁਕਮਨਾਮਾ ਸਾਹਿਬ ਲੈ ਕੇ ਕੀਤਾ ਹੋਇਆ ਕੰਮ ਕਦੀ ਗਲਤ ਨਹੀਂ ਹੋਏਗਾ। ਤੁਹਾਡਾ ਡਿਸੀਜਨ ਕੋਈ ਇੱਦਾਂ ਦਾ ਹੋ ਜਾਂਦਾ ਨਾ ਵੀ ਕੋਈ ਡਿਸੀਜਨ ਲੈਣਾ ਹੋਵੇ ਅਤੇ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਕਿ ਮੈਂ ਹੁਣ ਆਹ ਡਿਸੀਜਨ ਕਰਾਂ, ਆਹ ਚੋਇਸ ਲਵਾਂ ਕਿ ਆਹ ਲਵਾਂ। ਫਿਰ ਉਹ ਗੁਰੂ ਸਾਹਿਬ ਤੋਂ ਪੁੱਛਣਾ, ਗੁਰੂ ਸਾਹਿਬ ਦੱਸਣਗੇ ਕਿ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਅਤੇ ਜਿਹੜਾ ਗੁਰੂ ਦੀ ਮੱਤ ਦੇ ਅਨੁਸਾਰ ਚੱਲਦਾ ਆ, ਉਹੀ ਗੁਰਸਿੱਖ ਹੈ। ਜਿਹੜਾ ਮਨ ਦੀ ਮੱਤ ਦੇ ਅਨੁਸਾਰ ਚੱਲਦਾ, ਮਨ ਦੇ ਪਿੱਛੇ ਲੱਗ ਕੇ ਕਿ ਮੈਂ ਆਹ ਕਰਨਾ ਆ, ਮੈਂ ਆਹ ਕਰਨਾ ਆ, ਉਹ ਮਨਮੁਖ ਹੁੰਦਾ ਹੈ, ਗੁਰਮੁਖ ਨਹੀਂ ਹੁੰਦਾ।
ਉਹ ਮਨਮੱਤੀ ਹੋ ਸਕਦਾ ਆ, ਤੇ ਮਨ ਦੇ ਪਿੱਛੇ ਲੱਗਣ ਵਾਲਾ ਅਜੇ ਤੱਕ ਕਦੀ ਕਾਮਯਾਬ ਨਹੀਂ ਜੀ ਹੋਇਆ। ਗੁਰੂ ਦੇ ਪਿੱਛੇ ਤੁਰਨ ਵਾਲਾ ਹੀ ਕਾਮਯਾਬ ਹੁੰਦਾ ਜੀ। ਨਾ ਤੇ ਦੁਨਿਆਵੀ ਤੌਰ ਤੇ ਮਨ ਮੱਤ ਵਾਲਾ ਕੁਰਬਾ- ਮਤਲਬ ਕਾਮਯਾਬ ਹੁੰਦਾ ਜੇ, ਨਾ ਅਧਿਆਤਮਿਕ ਜੀਵਨ ਦੇ ਵਿੱਚ। ਤੇ ਗੁਰਮੁਖ ਜਿਹੜਾ ਆ, ਗੁਰੂ ਦੀ ਮੱਤ ਦੇ ਪਿੱਛੇ ਲੱਗਣ ਵਾਲਾ, ਗੁਰੂ ਦੇ ਪਿੱਛੇ ਲੱਗਣ ਵਾਲਾ, ਗੁਰੂ ਦੇ ਕਹੇ ਤੇ ਚੱਲਣ ਵਾਲਾ, ਗੁਰੂ ਦੇ ਆਸ਼ੇ ਦੇ ਅਨੁਸਾਰ ਜਿਉਣ ਵਾਲਾ, ਸਾਧ ਸੰਗਤ ਜੀ, ਇਸ ਜਹਾਨ ਦੇ ਵਿੱਚ ਵੀ ਸਫਲ ਜੇ, ਸੁਖੀ ਜੇ, ਤੇ ਅਗਲੇ ਜਹਾਨੇ ਵੀ ਉਹ ਪ੍ਰਵਾਨ ਚੜ੍ਹਦਾ ਜੇ, ਉਹਦਾ ਅਗਲੇ ਜਹਾਨੇ ਵੀ ਮਾਨ ਸਤਿਕਾਰ ਕੀਤਾ ਜਾਂਦਾ ਹੈ। ਸੋ ਗੁਰੂ ਸਾਹਿਬ ਜਿਹੜੇ ਨੇ ਹਮੇਸ਼ਾ ਸਮਝਾਉਣਾ ਕਰਦੇ ਨੇ ਕਿ ਭਾਈ ਹਮੇਸ਼ਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਹਾਜ਼ਰ ਸਮਝੋ, ਹਮੇਸ਼ਾ ਉਹਨੂੰ ਹਾਜ਼ਰ ਸਮਝ ਕੇ ਇਸ ਮਾਤ ਲੋਕ ਦੇ ਵਿੱਚ ਜਿਉਣਾ ਕਰੋ, ਹਮੇਸ਼ਾ ਉਹਦੀ ਵਡਿਆਈ ਕਰੋ, ਸਿਮਰਨ ਕਰੋ। ਇਸੇ ਕਰਕੇ ਗੁਰੂ ਸਾਹਿਬ ਨੇ ਸਾਨੂੰ ਗੁਰਬਾਣੀ ਪੜ੍ਹਨ ਦਾ ਹੁਕਮ ਕੀਤਾ ਕਿ ਗੁਰਬਾਣੀ ਪੜ੍ਹਨੀ ਹੈ ਗੁਰਸਿੱਖ ਨੇ, ਕਿਉਂਕਿ ਗੁਰੂ ਨਾਲ ਗੱਲਾਂ ਕਰਨੀਆਂ, ਗੁਰਬਾਣੀ ਪੜ੍ਹਨਾ ਹੀ ਗੁਰੂ ਨਾਲ ਗੱਲਾਂ ਕਰਨੀਆਂ ਨੇ। ਜੇ ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਨਹੀਂ ਪੜ੍ਹਦੇ, ਬਾਣੀ ਦਾ ਪਹਿਰਾ ਸਾਡੇ ਘਰ ਦੇ ਵਿੱਚ ਨਹੀਂ, ਫਿਰ ਸਾਧ ਸੰਗਤ ਜੀ ਅਸੀਂ ਗੁਰੂ ਨਾਲ ਗੱਲਾਂ ਕਿਵੇਂ ਕਰ ਸਕਦੇ ਹਾਂ? ਫਿਰ ਤਾਂ ਸਾਡਾ ਭਰੋਸਾ ਵੀ ਨਹੀਂ ਬੱਝਣਾ ਗੁਰੂ ਗੁਰਬਾਣੀ ਤੇ। ਜੇ ਭਰੋਸਾ ਨਹੀਂ ਆ ਤੇ ਫਿਰ ਅਸੀਂ ਇਹ ਵੀ ਕਵਾਂਗੇ ਕਿ ਗੁਰਬਾਣੀ ਤੇ ਆਮ ਅੱਖਰ ਨੇ, ਇਹ 'ਚ ਕੀ ਸ਼ਕਤੀ ਆ। ਪੜ੍ਹਾਂਗੇ, ਪ੍ਰੈਕਟੀਕਲ ਲਾਈਫ ਦੇ ਵਿੱਚ ਲਾਗੂ ਕਰਾਂਗੇ ਤੇ ਸਾਨੂੰ ਪਤਾ ਲੱਗੇਗਾ ਕਿ ਸਾਡੀ ਤੇ ਜ਼ਿੰਦਗੀ ਉਹ ਚੇਂਜ ਕਰਤੀ ਗੁਰਬਾਣੀ ਨੇ। ਅਸੀਂ ਪਹਿਲਾਂ ਕੀ ਸੀ ਤੇ ਹੁਣ ਕੀ ਆ, ਇਹ ਸਾਨੂੰ ਉਦੋਂ ਸਮਝ ਆਏਗੀ ਜਦੋਂ ਅਸੀਂ ਪ੍ਰੈਕਟੀਕਲ ਰੂਪ ਦੇ ਵਿੱਚ ਗੁਰਬਾਣੀ ਨੂੰ ਜ਼ਿੰਦਗੀ 'ਚ ਧਾਰਨ ਕਰਾਂਗੇ। ਫਿਰ ਇਹ ਵਾਲੀ ਬਿਰਤੀ ਬਣਦੀ ਹੈ। ਕਿਹੜੀ ਬਿਰਤੀ ਬਣਦੀ ਹੈ? ਜਦੋਂ ਅਸੀਂ ਬਾਣੀ ਪੜ੍ਹਦੇ ਰਹਿੰਦੇ ਹਾਂ, ਭਜਨ ਕਰਦੇ ਰਹਿੰਦੇ ਹਾਂ, ਬਾਣੀ ਪੜ੍ਹਦੇ ਹਾਂ ਨਾ, ਵੱਧ ਤੋਂ ਵੱਧ ਸਿਮਰਨ ਕਰਦੇ ਹਾਂ, ਗੁਰਮੰਤਰ ਦੇ ਜਾਪ, ਮੂਲ ਮੰਤਰ ਦੇ ਜਾਪ, ਫਿਰ ਸਾਨੂੰ ਇਹ ਨਹੀਂ ਲੱਗਦਾ ਕਿ ਯਾਰ ਮੈਂ ਅੱਜ ਬਹੁਤ ਦੁਖੀ ਹਾਂ, ਪਰਮਾਤਮਾ ਮੈਨੂੰ ਦੁੱਖ ਕਿਉਂ ਦੇਈ ਜਾਂਦਾ ਹੈ। ਮੈਂ ਫਿਰ ਸਾਨੂੰ ਜਿੱਦਾਂ ਦੁੱਖ ਤੇ ਸੁੱਖ ਦੇ ਵਿੱਚ ਅਸੀਂ ਕਨਫਿਊਜ਼ ਹੋ ਰਹਿੰਦੇ ਹਾਂ ਨਾ, ਉਲਝੇ ਰਹਿੰਦੇ ਹਾਂ ਹਮੇਸ਼ਾ ਹੀ, ਮੈਨੂੰ ਸੁੱਖ ਚਾਹੀਦਾ, ਮੈਨੂੰ ਸੁੱਖ ਚਾਹੀਦਾ, ਕੋਈ ਦੁੱਖ ਨਹੀਂ ਮੰਗਦਾ। ਦੁੱਖ ਸੁੱਖ ਕੁਛ ਵੀ ਨਹੀਂ ਹੈ ਸਾਧ ਸੰਗਤ ਜੀ। ਦੁੱਖ ਨਾਹੀ ਸਭ ਸੁਖ ਹੀ ਹੈ ਰੇ, ਏਕੈ ਏਕੀ ਨੇਤੈ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜੇਤੈ, ਸੋਗ ਨਾਹੀ ਸਦਾ ਹਰਖੀ ਹੈ ਰੇ, ਛੋੜ ਨਾਹੀ ਕਿਛ ਲੇਤੈ, ਕਹੋ ਨਾਨਕ ਜਨ ਹਰ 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 ਹੈ, ਕਤ ਆਵੈ ਕਤ ਰਮਤੈ। ਹੁਣ ਪਾਤਸ਼ਾਹ ਜੀ ਕਹਿ ਰਹੇ ਨੇ ਕਿ ਭਾਈ ਉਹ ਵਾਲੀ ਬਿਰਤੀ ਉਦੋਂ ਉਤਪੰਨ ਹੋਣੀ ਹੈ, ਉਦੋਂ ਪ੍ਰਗਟ ਹੋਣੀ ਹੈ ਜਦੋਂ ਅਸੀਂ ਬਾਣੀ ਭਜਨ ਪੜ੍ਹਦੇ ਰਵਾਂਗੇ, ਸਦਾ ਰਹਿਣ ਵਾਲਾ ਆਨੰਦ ਪ੍ਰਾਪਤ ਹੋ ਜਾਂਦਾ। ਫਿਰ ਸਾਨੂੰ ਸਮਝ ਆ ਜਾਂਦੀ ਹੈ ਕਿ ਭਾਈ ਕੋਈ ਦੁੱਖ ਨਹੀਂ ਹੈ, ਕੋਈ ਮੈਨੂੰ ਦੁੱਖ ਸਤਾ ਨਹੀਂ ਸਕਦਾ, ਹਰਾ ਨਹੀਂ ਸਕਦਾ, ਸਾਰਾ ਕੁਛ ਆਨੰਦ ਹੀ ਆਨੰਦ ਹੈ, ਸਭ ਕੁਛ ਵਧੀਆ ਹੈ। ਹਰ ਕਿਸੇ ਦੇ ਵਿੱਚ ਪਰਮਾਤਮਾ ਦਿਖੇਗਾ। ਫਿਰ ਕੋਈ ਮਨੁੱਖ ਬੁਰਾ ਨਹੀਂ ਲੱਗੇਗਾ ਕਿ ਉਹ ਦੁੱਖ, ਉਹ ਮਾੜਾ ਆ, ਉਹ ਚੰਗਾ ਆ, ਫਿਰ ਸਾਰੇ ਭਲੇ ਹੀ ਦਿਖਦੇ ਨੇ, ਕਿਉਂਕਿ ਪਰਮਾਤਮਾ ਭਲਾ ਹੈ। ਤੇ ਜਦੋਂ ਪਰਮਾਤਮਾ ਦੇ ਵਿੱਚ ਲੀਨ ਹੋ ਜਾਈਦਾ ਹੈ ਨਾ, ਧਿਆਨ ਪਰਮਾਤਮਾ ਦੇ ਚਰਨਾਂ 'ਚ ਟਿਕ ਜਾਂਦਾ ਹੈ ਨਾ, ਫਿਰ ਸਾਨੂੰ ਕੋਈ ਬੁਰਾ ਨਹੀਂ ਦਿਖਦਾ, ਬੁਰਾਈ ਨਹੀਂ ਦਿਖਦੀ, ਫਿਰ ਸਾਨੂੰ ਚੰਗਿਆਈ ਦਿਖ ਜਾਂਦੀ ਹੈ। ਹਮੇਸ਼ਾ ਸਾਨੂੰ ਸਾਰੇ ਹੀ ਚੰਗੇ ਲੱਗਦੇ ਨੇ। ਸੋ ਇਸ ਤਰੀਕੇ ਬਾਣੀ ਪੜ੍ਹਨੀ ਅਤ ਲਾਜ਼ਮੀ ਹੋ ਜਾਂਦੀ ਹੈ ਤੇ ਜ਼ਰੂਰ ਗੁਰਬਾਣੀ ਦਾ ਪਹਿਰਾ ਘਰ ਦੇ ਵਿੱਚ ਲਾਈਏ। ਦੇਖੋ, ਅਸੀਂ ਕਹਿ ਦਿੰਦੇ ਹਾਂ, ਕਿਸੇ ਨੂੰ ਕਹਿ ਦੋ ਨਾ ਭਾਈ ਗੁਰਬਾਣੀ ਪੜ੍ਹੋ ਵੱਧ ਤੋਂ ਵੱਧ, ਕਹਿਣਗੇ ਸਮਾਂ ਨਹੀਂ। ਖਾਸ ਕਰਕੇ ਜਿਹੜੇ ਇੰਡੀਆ ਤੋਂ ਬਾਹਰ ਰਹਿੰਦੇ ਨੇ, ਉਹ ਕਹਿ ਦੇਣਗੇ ਸਾਡੇ ਟਾਈਮ ਦਾ ਸ਼ਡਿਊਲ ਥੋੜ੍ਹਾ ਜਿਹਾ ਉੱਦਾਂ ਦਾ ਏ ਕਿ ਲੇਟ ਘਰ ਆਈਦਾ ਏ, ਜੋਬ ਹੁੰਦੀ ਹੈ। ਸਾਧ ਸੰਗਤ ਜੀ, ਇੱਕ ਗੱਲ ਆਪਣੇ ਹਿਰਦੇ 'ਤੇ ਹੱਥ ਰੱਖ ਕੇ ਸੋਚਿਓ, ਰੱਬ ਨਾ ਕਰੇ ਕੋਈ ਘਰ ਦੇ ਵਿੱਚ ਇੱਦਾਂ ਦੀ ਦਿੱਕਤ ਆ ਜਾਵੇ, ਹੋਸਪਿਟਲ ਜਾਣਾ ਪੈ ਜੇ, ਸਾਰੀ ਸਾਰੀ ਰਾਤ ਜਾਗ ਕੇ ਕੱਢਦੇ ਹਾਂ। ਫਿਰ ਉਦੋਂ ਕਿਉਂ ਨਹੀਂ ਅਸੀਂ ਕਹਿੰਦੇ ਕਿ ਅਸੀਂ ਕੰਮ 'ਤੇ ਜਾਂਦੇ ਹਾਂ, ਬਾਣੀ ਨਹੀਂ ਪੜ੍ਹ ਸਕਦੇ? ਜਿਨ੍ਹਾਂ ਨੇ ਬਾਣੀ ਪੜ੍ਹਨੀ ਹੁੰਦੀ ਹੈ ਨਾ ਸਾਧ ਸੰਗਤ ਜੀ, ਦੇਖੋ ਕੀ ਕਰਦੇ ਨੇ ਉਹ, ਉਹਨਾਂ ਦੀ ਜੀਵਨ ਦੀ ਗੱਲ ਸੁਣਿਓ, ਕਿਉਂਕਿ ਹਰ ਤਰੀਕੇ ਦੇ ਇਨਸਾਨ ਦੇ ਨਾਲ ਗੱਲ ਹੁੰਦੀ ਹੈ। ਜਦੋਂ ਕਾਲ ਹੁੰਦੀ ਹੈ ਨਾ, ਫਿਰ ਬਾਣੀ ਪੜ੍ਹਨ ਵਾਲੇ ਵੀ ਨੇ, ਨਾ ਪੜ੍ਹਨ ਵਾਲੇ ਵੀ ਨੇ, ਬਹਾਨੇ ਵਾਲੇ ਵੀ ਨੇ ਅਤੇ ਸਮਝਾਉਣ ਵਾਲੇ ਵੀ ਨੇ। ਦੇਖੋ, ਕਹਿੰਦੇ ਨੇ ਬਾਰਾਂ ਇੱਕ ਵਜੇ ਘਰ ਆਈਦਾ ਏ, ਅੰਮ੍ਰਿਤ ਵੇਲਾ ਹੋਇਆ ਹੁੰਦਾ ਏ, ਫਿਰ ਉਦੋਂ ਇਹ ਸੋਚੀਦਾ ਹੈ ਕਿ ਭਾਈ ਹੁਣ ਸੌਣਾ ਤਾਂ ਹੈ ਹੀ ਆ, ਅਤੇ ਕਿਉਂ ਨਾ ਹੁਣ ਨਿਤਨੇਮ ਕਰਕੇ ਸੋਇਆ ਜਾਵੇ। ਉਹ ਕਹਿਣਗੇ ਅਸੀਂ ਇਸ਼ਨਾਨ ਕਰਦੇ ਹਾਂ, ਕਿ ਅਸੀਂ ਇਸ਼ਨਾਨ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਗੁਰੂ ਸਾਹਿਬ ਦੇ ਅੱਗੇ ਹਾਜ਼ਰੀ ਲਵਾ ਕੇ ਫਿਰ ਸੌਂਦੇ ਹਾਂ। ਸਾਧ ਸੰਗਤ ਜੀ ਦੇਖੋ, ਬਹਾਨੇ ਕਿੱਥੇ ਗਏ? ਸਾਡੇ ਕੋਲ ਤਾਂ ਬਹਾਨੇ ਨੇ ਵੀ ਲੇਟ ਆਉਂਦੇ ਹਾਂ। ਸੋ ਬਹਾਨੇ ਰਹਿਣਗੇ ਤੇ ਸਾਧ ਸੰਗਤ ਜੀ ਲਾਹਾ ਨਹੀਂ ਲਿਆ ਜਾਣਾ, ਮਿਹਨਤ ਕਰਨੀ ਪੈਂਦੀ। ਹੁਣ ਗੁਰਬਾਣੀ ਦੇ ਵਿੱਚ ਆਉਂਦਾ ਆ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਜਿਨ੍ਹਾਂ ਨੇ ਵੀ ਨਾਮ ਧਿਆਇਆ ਮਸ਼ੱਕਤਾਂ ਘਾਲੀਆਂ ਹੀ ਘਾਲੀਆਂ। ਸਾਧ ਸੰਗਤ ਜੀ, ਥੋੜ੍ਹੀ ਜਿਹੀ ਮਿਹਨਤ ਹੀ ਕਰਨੀ ਪਵੇਗੀ ਜੇ ਕੁਛ ਲਾਹਾ ਲੈਣਾ ਹੈ, ਕੁਛ ਪ੍ਰਾਪਤ ਕਰਨਾ ਹੈ। ਫਿਰ ਘਰ ਦੇ ਵਿੱਚੋਂ ਕਲੇਸ਼, ਫਿਰ ਕਹਿੰਦੇ ਅਸੀਂ ਸਾਡੇ ਘਰ ਦੇ ਕਲੇਸ਼ ਨਹੀਂ ਮੁੱਕਦਾ। ਕਲੇਸ਼ ਤੇ ਰਹਿਣਾ ਹੀ ਹੈ ਸਾਧ ਸੰਗਤ ਜੀ, ਜਦੋਂ ਬਾਣੀ ਨਹੀਂ ਪੜ੍ਹਨੀ, ਭਜਨ ਨਹੀਂ ਕਰਨਾ। ਸੋ ਅਤ ਲਾਜ਼ਮੀ ਹੈ, ਇਹਦੇ ਤੋਂ ਕਦੀ ਛੁੱਟੀ ਨਹੀਂ ਮਿਲਣੀ ਵੀ ਭਾਈ ਨਹੀਂ ਤੂੰ ਦਸਵੰਧ ਕੱਢੀ ਜਾ, ਬਾਣੀ ਨਾ ਪੜ੍ਹ। ਉਹ ਝੂਠੇ ਨੇ ਉਹ ਲੋਕ ਜਿਹੜੇ ਤੁਹਾਨੂੰ ਇਹ ਕਹਿ ਦਿੰਦੇ ਨੇ ਕਿ ਭਾਈ ਬਸ ਦਸਵੰਧ ਕੱਢ ਲਾ, ਮਾਇਆ ਬਾਣੀ ਨਾ ਪੜ੍ਹ। ਦੇਖੋ, ਦੋ ਪੈਰ ਨੇ, ਦੋ ਥੰਮ੍ਹ ਨੇ ਸਿੱਖੀ ਦੇ, ਸੇਵਾ ਤੇ ਸਿਮਰਨ ਦੋਨੋਂ ਚਾਹੀਦੇ ਨੇ। ਇੱਕ ਥੰਮ੍ਹ ਤੇ ਕਦੀ ਕੋਈ ਬਿਲਡਿੰਗ ਨਹੀਂ ਖੜ੍ਹੀ ਹੁੰਦੀ, ਕੋਈ ਮਹਿਲ ਨਹੀਂ ਖੜ੍ਹਾ ਹੁੰਦਾ। ਸੋ ਦੋਨੋਂ ਚੀਜ਼ਾਂ ਹੋਣਗੀਆਂ ਕਿ ਗੱਲ ਬਣਨੀ ਹੈ। ਇਕੱਲੀ ਸੇਵਾ ਵੀ ਨਹੀਂ ਤਾਰ ਸਕਦੀ, ਸਿਮਰਨ ਇਕੱਲਾ ਨਹੀਂ ਤਾਰ ਸਕਦਾ। ਦੋਨੋਂ ਚੀਜ਼ਾਂ ਹੋਣਗੀਆਂ ਤੇ ਗੱਲ ਬਣਨੀ ਹੈ, ਖੇਡ ਬਣਨੀ ਹੈ। ਸੋ ਭਜਨ ਵੀ ਕਰਨਾ ਆ, ਸੇਵਾ ਵੀ ਕਰਨੀ ਆ। ਦੇਖੋ, ਬਹਾਨੇ ਲਾਉਣੇ ਛੱਡੀਏ, ਬਾਅਦ ਵਿੱਚ ਵੀ ਘੁੰਮ ਘੁਮਾ ਕੇ ਆਪਾਂ ਇੱਥੇ ਹੀ ਆਉਣਾ। ਸਾਧ ਸੰਗਤ ਜੀ, ਕਹਿਣਾ ਨਹੀਂ ਚਾਹੀਦਾ, ਪਰ ਬਹੁਤਾਤ ਰੂਪ ਦੇ ਵਿੱਚ ਮਾਤਾਵਾਂ ਦੀ ਕੋਲ ਆਉਂਦੀ ਹੈ ਬਾਹਰੋਂ, ਅਮੈਰੀਕਾ ਤੋਂ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ, ਹਾਂਗਕਾਂਗ ਤੋਂ, ਮਲੇਸ਼ੀਆ ਤੋਂ, ਹੋਰ ਅਣਗਿਣਤ ਕੰਟਰੀਆਂ ਤੋਂ ਕਾਲਾਂ ਆਈਆਂ। ਕਿਸੇ ਦੀ ਉਮਰ ਅੱਸੀ ਸਾਲ, ਕਿਸੇ ਦੀ ਉਮਰ ਪਚਾਸੀ ਸਾਲ। ਹੁਣ ਉਹਨਾਂ ਦਾ ਨਾਮ ਦੱਸਣਾ ਸਹੀ ਨਹੀਂ। ਹੁਣ ਉਹਨਾਂ ਨਾਲ ਜਦੋਂ ਗੱਲ ਕਰੀਦੀ ਆ ਕਿ ਬੱਚੇ ਜਿਹੜੇ ਨੇ ਵੱਖਰੇ ਰਹਿੰਦੇ ਨੇ, ਨੂੰਹਾਂ ਨੇ ਘਰੋਂ ਕੱਢਤਾ, ਪੈਨਸ਼ਨ ਹੁੰਦੀ ਹੈ ਉਹਦੇ 'ਤੇ ਕੰਮ, ਮਤਲਬ ਉਹਦੇ ਸਿਰ 'ਤੇ ਕਮਾਈ ਜਾਂ ਆਪ ਜੋਬ ਕਰਦੀਆਂ ਨੇ ਕਈ ਮਾਤਾਵਾਂ। ਸਾਧ ਸੰਗਤ ਜੀ, ਬੱਚਿਆਂ ਕਰਕੇ ਅਸੀਂ ਬਾਣੀ ਨਹੀਂ ਪੜ੍ਹਦੇ, ਸਾਰੀ ਉਮਰ ਅਸੀਂ ਕਮਾਉਂਦਿਆਂ ਕੱਢ ਦਿੰਦੇ ਹਾਂ, ਪਰ ਬੱਚੇ ਫੇਰ ਸਾਡੇ ਨਹੀਂ ਹੁੰਦੇ, ਬੱਚੇ ਫੇਰ ਨਹੀਂ ਪੁੱਛਦੇ। ਦੇਖੋ, ਜੇ ਅਸੀਂ ਮਾਇਆ ਇਕੱਠੀ ਕਰੀ ਜਾਵਾਂਗੇ, ਅੰਤ ਬੱਚਿਆਂ ਨੇ ਲੜ ਲੜ ਕੇ ਮਰ ਜਾਣਾ, ਬੱਚਿਆਂ ਨੇ ਫੇਰ ਸਾਰ ਨਹੀਂ ਲੈਣੀ। ਜੇ ਬਾਣੀ ਨਹੀਂ ਪੜ੍ਹਾਂਗੇ, ਬੱਚੇ ਆਗਿਆਕਾਰੀ ਕਦੇ ਵੀ ਨਹੀਂ ਹੋਣੇ। ਦਸਵੰਧ ਨਹੀਂ ਕੱਢਾਂਗੇ, ਬੱਚਿਆਂ ਨੇ ਪੈਸਾ ਇੱਦਾਂ ਹੀ ਉਡਾ ਦੇਣਾ, ਪੈਸਿਆਂ ਪਿੱਛੇ ਤੁਹਾਡੀ ਕਦਰ ਨਹੀਂ ਹੋਣੀ। ਜੇ ਅਸੀਂ ਸੋਚਦੇ ਨਾ ਕਿ ਬੱਚੇ ਮੇਰੇ ਬੜੇ ਆਗਿਆਕਾਰੀ ਨੇ, ਪੈਸੇ ਕਰਕੇ ਤੁਹਾਡੀ ਇੱਜ਼ਤ ਹੁੰਦੀ ਜੇ। ਦਸਵੰਧ ਕੱਢਿਆ ਕਰੋ, ਬਾਣੀ ਪੜ੍ਹਿਆ ਕਰੋ, ਦੇਖਿਓ ਬੱਚਿਆਂ ਲਾਇਕ ਨਾ ਨਿਕਲਣਗੇ ਫਿਰ ਗੱਲ ਕਰਿਓ, ਨਹੀਂ ਤੇ ਉਹ ਸਮਾਂ ਦੂਰ ਨਹੀਂ। ਇੰਡੀਆ ਦੇ ਵਿੱਚ ਇਹ ਚੀਜ਼ਾਂ ਹੋ ਰਹੀਆਂ ਨੇ ਕਿ ਬੱਚੇ ਮਾਂ ਪਿਓ ਨੂੰ ਪੁੱਛਦੇ ਨਹੀਂ, ਤੇ ਜਿਹੜੀਆਂ ਵੈਸਟਰਨ ਕੰਟਰੀਜ਼ ਨੇ, ਬਾਹਰ ਦੀਆਂ ਕੰਟਰੀਜ਼ ਨੇ, ਕਿਉਂਕਿ ਸਾਡੇ ਇੱਥੇ ਤੇ ਮਾਂ ਪਿਓ ਨੂੰ ਕਿੱਡਾ ਵੱਡਾ ਦਰਜਾ ਦਿੱਤਾ ਜਾਂਦਾ ਆ, ਫਿਰ ਉੱਥੇ ਵੀ ਉਹ ਚੀਜ਼ਾਂ ਹੋਣੀਆਂ, ਉੱਧਰ ਦੇ ਰੀਤੀ ਰਿਵਾਜ ਨੇ ਜਿਹੜੇ ਉਹ ਫੋਲੋ ਕਰਨਗੇ ਬੱਚੇ, ਵੀ ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡ ਆਓ ਤੇ ਆਪ ਘਰ ਦੇ ਵਿੱਚ ਰਹੋ। ਮਾਂ ਪਿਓ ਨੂੰ ਕਹਿਣਗੇ ਹੁਣ ਤੁਸੀਂ ਬੁੱਢੇ ਹੋ ਗਏ, ਤੁਸੀਂ ਜਾਓ ਵੀ ਆਪਾਂ ਘਰ ਸਾਂਭ ਲਾਂਗੇ। ਇੱਦਾਂ ਇਹ ਚੀਜ਼ਾਂ ਸਾਡੇ 'ਤੇ ਵੀ ਸਾਧ ਸੰਗਤ ਜੀ, ਉਹ ਸਮਾਂ ਦੂਰ ਨਹੀਂ, ਉਹ ਸਾਡੇ 'ਤੇ ਵੀ ਆਏਗਾ। ਸੋ ਇਹ ਤੋਂ ਬਚਣਾ ਆ ਨਾ, ਸਿਮਰਨ ਭਜਨ ਬੰਦਗੀ ਕਰਨੀ ਸ਼ੁਰੂ ਕਰ ਦਿਓ ਹੁਣੇ। ਸਿਮਰਨ ਤੇ ਸੇਵਾ ਦੋਨੋਂ ਚੀਜ਼ਾਂ ਜ਼ਰੂਰੀ ਨੇ, ਦੋਨੋਂ ਕਰਨੀ ਸ਼ੁਰੂ ਕਰ ਦਿਓ। ਦਸਵੰਧ ਕੱਢਣਾ ਸ਼ੁਰੂ ਕਰੋ। ਦਸਵੰਧ ਤੋਂ ਸਾਨੂੰ ਕੋਈ ਇਹਦੇ 'ਚ ਉਹ ਨਹੀਂ ਕਹਿਣਾ ਕਿ ਤੁਸੀਂ ਦਸਵੰਧ ਰਹਿਣ ਦਿਓ, ਬਾਣੀ ਪੜ੍ਹ ਲਓ ਇਕੱਲੀ। ਦੋਨੋਂ ਚੀਜ਼ਾਂ ਜ਼ਰੂਰੀ ਨੇ। ਫਿਰ ਦੇਖਿਓ ਘਰ ਦੇ ਵਿੱਚ ਬਖਸ਼ਿਸ਼ਾਂ, ਬੱਚੇ ਆਗਿਆਕਾਰੀ, ਬੱਚੇ ਵੀ ਬਾਣੀ ਪੜ੍ਹਨਗੇ, ਨਸ਼ੇ ਤੋਂ ਬਚਣਗੇ। ਹੁਣ ਨਸ਼ੇ ਤੇ ਬੱਚੇ ਕਿਉਂ ਲੱਗਦੇ ਨੇ? ਹੁਣ ਬਾਹਰ ਵੇਖੋ ਨਸ਼ਾ ਆਮ ਹੈ, ਲੀਗਲ ਹੈ, ਕਿਉਂ ਲੱਗਦੇ ਨੇ?
ਤਾਂ ਹੀ ਉਹ ਲੱਗਦੇ ਨੇ। ਅਸੀਂ ਕਿਤੇ ਨਾ ਕਿਤੇ ਦਸਵੰਧ ਵਿੱਚ ਕਟੌਤੀ ਕੀਤੀ ਹੋਏਗੀ, ਦਸਵੰਧ ਕੱਢਣ ਦੇ ਵਿੱਚ ਅਸੀਂ ਗੁਰੂ ਨਾਲ ਚਲਾਕੀ ਕੀਤੀ ਹੋਏਗੀ। ਅੱਜ ਵੀ ਸ਼ੁਰੂ ਕਰ ਦਿਓ ਦਸਵੰਧ ਕੱਢਣਾ, ਦੇਖਿਓ ਬਖਸ਼ਿਸ਼ਾਂ ਦੇ ਨਾਲ ਘਰ ਨਾ ਭਰਿਆ ਤੇ ਮੈਨੂੰ ਫੜ ਲਿਓ ਆ ਕੇ। ਸੋ ਇਹ ਚੈਨਲ ਦਾ ਮਕਸਦ ਹੀ ਇਹ ਆ ਕਿ ਸੰਗਤ ਸੁਚੇਤ ਹੋਵੇ ਤੇ ਹੱਡ ਬੀਤੀਆਂ ਵੀ ਇਸੇ ਕਰਕੇ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸਾਧ ਸੰਗਤ ਜੀ, ਅਰਦਾਸਾਂ ਪ੍ਰਵਾਨ ਹੁੰਦੀਆਂ ਨੇ। ਸਾਡੇ ਵਿੱਚ ਕਮੀ ਆਈ ਹੈ, ਅਸੀਂ ਗੁਰੂ ਨਾਲ ਚਲਾਕੀਆਂ ਕਰਦੇ ਹਾਂ ਤੇ ਚਲਾਕ ਬੰਦਾ ਕਦੀ ਰੱਬ ਨੂੰ ਪ੍ਰਾਪਤ ਨਹੀਂ ਕਰ ਸਕਦਾ। ਜਿਹੜੇ ਭੋਲੇ ਭਾਲੇ ਨੇ ਨਾ, ਕਮਲੇ ਕਹਿੰਦੇ ਆ ਜਿਨ੍ਹਾਂ ਨੂੰ ਅਸੀਂ, ਉਹਨਾਂ ਨੂੰ ਰੱਬ ਮਿਲਦਾ ਜੇ। ਚਲਾਕ ਬੰਦੇ ਉੱਦਾਂ ਹੀ ਰਹਿ ਜਾਂਦੇ ਨੇ। ਸੋ ਅੱਜ ਅਸੀਂ ਹੱਡ ਬੀਤੀ ਆਪ ਦੇ ਨਾਲ ਜਿਹੜੀ ਸਾਂਝੀ ਕਰਨੀ ਆ, ਇੱਕ ਭੈਣ ਨੇ ਆਪਣੀ ਹੱਡ ਬੀਤੀ ਦੱਸੀ ਆ। ਉਹ ਭੈਣ ਨਿਊਜ਼ੀਲੈਂਡ ਦੀ ਰਹਿਣ ਵਾਲੀ, ਉਹਨਾਂ ਨੇ ਆਪਣੀ ਹੱਡ ਬੀਤੀ ਸਾਂਝੀ ਕੀਤੀ ਆ। ਉਹ ਭੈਣ ਨੇ ਦੱਸਿਆ ਕਿ ਮੇਰੇ ਸਾਰੀ ਫੈਮਿਲੀ ਜਿਹੜੀ ਆ ਨਕੋਦਰ ਦੇ ਏਰੀਏ ਦੀ ਰਹਿਣ ਵਾਲੀ ਆ, ਮੇਰੇ ਪੇਕਾ ਪਰਿਵਾਰ ਉੱਥੇ ਆ ਤੇ ਭੈਣ ਜਿਹੜੀ ਆ ਨਿਊਜ਼ੀਲੈਂਡ ਆ, ਮੈਰਿਡ ਆ। ਭੈਣ ਨੇ ਦੱਸਿਆ ਕਿ ਮੇਰਾ ਜਿਹੜਾ ਬ੍ਰਦਰ ਹੈ ਉਹ ਸਰਕਾਰੀ ਨੌਕਰੀ ਕਰਦਾ ਏ ਤੇ ਵਧੀਆ ਪੋਸਟ ਤੇ ਆ, ਹਾਈ ਰੈਂਕ ਤੇ ਆ। ਤੇ ਮੇਰਾ ਭਰਾ ਜਿਹੜਾ ਸੀ ਕਹਿੰਦੇ ਕਿ ਗੁਰਸਿੱਖ ਸੀ ਪਹਿਲਾਂ, ਪਰ ਜਦੋਂ ਜੋਬ ਮਿਲ ਗਈ, ਪੈਸਾ ਘਰ ਦੇ ਵਿੱਚ ਆਇਆ, ਅਸੀਂ ਬੜੀ ਗਰੀਬੀ ਦੇਖੀ, ਬੜੀ ਮਿਹਨਤ ਕੀਤੀ ਦੋਨਾਂ ਭੈਣ ਭਰਾਵਾਂ ਨੇ। ਚਲੋ ਮੇਰਾ ਵਿਆਹ ਹੋ ਗਿਆ ਤੇ ਮੈਂ ਵਿਆਹ ਕਰਕੇ ਬਾਹਰ ਆ ਗਈ ਹਾਂ ਨਿਊਜ਼ੀਲੈਂਡ, ਤੇ ਮੇਰਾ ਭਰਾ ਸਰਕਾਰੀ ਨੌਕਰ ਬਣ ਗਿਆ, ਸਰਕਾਰੀ ਨੌਕਰੀ ਮਿਲ ਗਈ, ਤਨਖਾਹ ਉਹਦੀ ਡੇਢ ਦੋ ਲੱਖ ਤਨਖਾਹ। ਕਹਿੰਦੇ ਕਿ ਪੈਸਾ ਆਇਆ, ਪੈਸਾ ਵੱਡੇ ਵੱਡਿਆਂ ਨਾਲ ਦਿਮਾਗ ਖਰਾਬ ਕਰ ਦਿੰਦਾ, ਜਿਹਦੇ ਨੂੰ ਜਿਹਨੂੰ ਅਸੀਂ ਸੁੱਖ ਸਮਝਦੇ ਹਾਂ ਕਿ ਪੈਸਾ ਆ ਗਿਆ ਤੇ ਗੁਰੂ ਦੀ ਸ਼ਕ ਕਿਰਪਾ ਆ ਗਈ ਸ਼ਾਇਦ। ਪੈਸੇ ਦੇ ਵਿੱਚ ਗੁਰੂ ਦੀ ਕਿਰਪਾ ਨਹੀਂ, ਗੁਰੂ ਦੀ ਕਿਰਪਾ ਹੈ ਜਦੋਂ ਬਾਣੀ ਪੜ੍ਹਨ ਨੂੰ ਮਨ ਕੀਤਾ, ਸੇਵਾ ਕਰਨ ਨੂੰ ਮਨ ਕੀਤਾ, ਸਮਝ ਲਓ ਗੁਰੂ ਦੀ ਕਿਰਪਾ ਹੈ। ਪੈਸਾ ਤੇ ਸਾਧ ਸੰਗਤ ਜੀ ਇਹ ਸਮਝ ਲੈਣਾ ਕਿ ਇੱਕ ਤਰੀਕੇ ਨਾਲ ਸਾਡੇ ਘਰ 'ਚ ਰੋਗ ਹੀ ਆਇਆ ਜੇ ਜ਼ਿਆਦਾ ਪੈਸਾ ਆ ਰਿਹਾ, ਕਿਉਂਕਿ ਮਾਇਆ ਸਿਰਫ ਗੁਜਰਾਨ ਹੈ। ਅਸੀਂ ਮਾਇਆ ਨੂੰ ਹੀ ਸਭ ਕੁਝ ਸਮਝ ਲਿਆ, ਵੱਟਾਂ ਪਿੱਛੇ ਲੜਦੇ ਫਿਰਦੇ ਹਾਂ। ਸਾਧ ਸੰਗਤ ਜੀ, ਸਾਰਾ ਕੁਝ ਇੱਥੇ ਰਹਿ ਜਾਣਾ ਜੀ। ਕਿਤੇ ਕਿਸੇ ਦੀ ਜ਼ਮੀਨ ਨਾਲ ਗਈ ਆ, ਸਾਡੇ ਤੋਂ ਪਹਿਲਾਂ ਲੱਖ ਮਾਲਕ ਸੀ ਇਹਦੇ। ਅੱਜ ਅਸੀਂ ਵੱਟਾਂ ਪਿੱਛੇ ਲੜਦੇ ਫਿਰਦੇ ਹਾਂ, ਕਤਲ ਹੋ ਜਾਂਦੇ ਨੇ ਸਾਧ ਸੰਗਤ ਜੀ ਵੱਟਾਂ ਪਿੱਛੇ। ਲੱਖ ਲਾਹਨਤ ਆ ਸਾਨੂੰ ਆਪਣੇ ਆਪ ਤੇ ਕਿ ਸਾਧ ਸੰਗਤ ਜੀ ਅਸੀਂ ਅਸਲ ਮਨੋਰਥ ਨਾ ਸਮਝ ਪਾਏ ਆਪਣਾ, ਵੀ ਭਜਨ ਕਰਨਾ ਹੀ, ਅਸੀਂ ਕੀ ਕਰਦੇ ਫਿਰਦੇ ਹਾਂ। ਸੋ ਭੈਣ ਨੇ ਦੱਸਿਆ ਪੈਸਾ ਆਇਆ ਤੇ ਮੇਰੇ ਭਰਾ ਜਿਹੜਾ ਸੀ ਮਾੜੀ ਸੰਗਤ ਵਿੱਚ ਬੈਠਣਾ ਸ਼ੁਰੂ ਹੋ ਗਿਆ। ਸਭ ਤੋਂ ਪਹਿਲਾਂ ਉਹਨੇ ਜੂਆ ਖੇਡਣਾ ਸ਼ੁਰੂ ਕੀਤਾ। ਜੂਏ ਦੇ ਵਿੱਚ ਜਿੰਨੀ ਕੁ ਆਮਦਨੀ ਉਹਨੇ ਸਾਰੀ ਜੂਏ 'ਚ ਉਡਾ ਦੇਣੀ। ਸ਼ਰਾਬ, ਫਿਰ ਉਸ ਤੋਂ ਬਾਅਦ ਸਮੈਕ, ਕੋਈ ਨਸ਼ਾ ਛੱਡਿਆ ਹੀ ਨਹੀਂ ਉਹਨੇ। ਹੁਣ ਕੀ ਖੇਡ ਬਣਨੀ, ਨੌਕਰੀ ਕਰਦਾ, ਨੌਕਰੀ ਤੇ ਜਾਂਦਾ ਨਾ, ਨਸ਼ਾ ਕਰਕੇ ਸ਼ੁੱਧ ਬੁੱਧੀ ਨਾ ਰਹਿੰਦੀ, ਨੌਕਰੀ ਚੋਂ ਕੱਢ ਦਿੱਤਾ ਗਿਆ। ਨਸ਼ਾ, ਨਸ਼ਾ, ਹਮੇਸ਼ਾ ਨਸ਼ਾ। ਉਹ ਭੈਣ ਕਹਿੰਦੀ ਕਿ ਮੈਂ ਇੱਧਰ ਆ ਗਈ ਸੀ, ਮੇਰੀ ਮੰਮੀ ਇਕੱਲੀ, ਪਿਤਾ ਮੇਰੇ ਹੈ ਨਹੀਂ ਸੀ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਹੁਣ ਮੈਂ ਕੀ ਕਰਾਂ, ਵਾਪਸ ਜਾਵਾਂ, ਮਾਂ ਨੂੰ ਸਾਂਭਾਂ, ਭਰਾ ਨੂੰ ਸਾਂਭਾਂ, ਕਿ ਮੈਂ ਹੁਣ ਇੱਧਰ ਆਪਣੇ ਇੱਧਰਲੇ ਪਰਿਵਾਰ ਦੀ ਮਤਲਬ ਨਾਲ ਰਵਾਂ। ਭੈਣ ਕਹਿੰਦੀ ਕਿ ਬਹੁਤ ਟੈਨਸ਼ਨ ਦਿਮਾਗ ਤੇ ਕਿ ਹੁਣ ਕੀ ਕਰਾਂ।
ਉਹ ਭੈਣ ਕਹਿੰਦੀ ਕਿ ਮੈਂ ਆਪਣੇ ਹਸਬੈਂਡ ਨਾਲ ਗੱਲ ਕਰਦੀ ਹਾਂ ਕਿ ਮੈਂ ਕੁਛ ਸਮੇਂ ਲਈ ਜਾਣਾ ਚਾਹੁੰਦੀ ਹਾਂ, ਕਿ ਮੈਂ ਜਾ ਸਕਦੀ ਹਾਂ। ਕਹਿੰਦੇ ਕਿ ਮੇਰੇ ਹਸਬੈਂਡ ਨੇ ਮੈਨੂੰ ਆਉਣ ਦਿੱਤਾ, ਭੇਜ ਦਿੱਤਾ, ਚਲੋ ਮੈਂ ਇੱਧਰ ਆ ਗਈ। ਭੈਣ ਕਹਿੰਦੀ ਕਿ ਮੈਂ ਇੱਥੇ ਆਈ, ਜਾ ਕੇ ਬੜਾ ਸਮਝਾਇਆ ਭਰਾ ਨੂੰ, ਪਰ ਸਮਝਿਆ ਨਹੀਂ। ਕਹਿੰਦੇ ਕਿ ਮੈਂ ਫਿਰ ਜਿਹੜੇ ਨਸ਼ਾ ਛਡਾਊ ਕੇਂਦਰ ਹੁੰਦੇ ਨੇ ਉੱਥੇ ਵੀ ਛੱਡ ਕੇ ਆਈ ਆਪਣੇ ਭਰਾ ਨੂੰ, ਪਰ ਉਹ ਉੱਥੋਂ ਵੀ ਭੱਜ ਆਉਂਦਾ। ਉਹ ਚਾਰ ਪੰਜ ਵਾਰੀ ਭੇਜਿਆ, ਚਾਰ ਪੰਜ ਵਾਰੀ ਭੱਜ ਆਇਆ। ਅਤੇ ਮਾਤਾ ਵੀ ਬਿਮਾਰ ਰਹਿਣੀ ਸ਼ੁਰੂ ਹੋ ਗਈ, ਘਰ ਦੇ ਵਿੱਚ ਟੈਨਸ਼ਨ ਸ਼ੁਰੂ ਹੋ ਗਈ। ਭੈਣ ਕਹਿੰਦੀ ਕਿ ਫਿਰ ਮੈਂ ਮੈਨੂੰ ਕਿੱਥੋਂ ਪਤਾ ਲੱਗਾ। ਵੇਖੋ, ਜਦੋਂ ਭਲਾ ਹੋਣਾ ਹੁੰਦਾ ਨਾ, ਇਹ ਸਾਡੇ ਕੋਲ ਬਹਾਨੇ ਹੁੰਦੇ ਨੇ ਸਾਰੇ। ਜਦੋਂ ਕਿਸੇ ਦਾ ਵੀ ਭਲਾ ਹੋਣਾ ਹੁੰਦਾ ਆ, ਕਿਸੇ ਨਾ ਕਿਸੇ ਤਰੀਕੇ ਉਹ ਸਾਡੇ ਕੋਲ ਰਾਹ ਗੁਰੂ ਸਾਹਿਬ ਦਿਖਾ ਦਿੰਦੇ ਨੇ। ਬਸ ਉਹ ਰਾਹ ਅਸੀਂ ਬੁੱਝਣਾ ਹੁੰਦਾ ਹੈ ਕਿ ਇਹ ਰਾਹ ਅਸੀਂ ਲੈਣਾ ਕਿ ਨਹੀਂ ਲੈਣਾ। ਭੈਣ ਕਹਿੰਦੀ ਕਿ ਮੈਨੂੰ ਕਿਤੋਂ ਪਤਾ ਲੱਗਾ ਸ਼ਹੀਦਾਂ ਸਾਹਿਬ ਦਾ, ਬਾਬਾ ਦੀਪ ਸਿੰਘ ਜੀ ਦਾ, ਚੁਪਹਿਰੇ ਦਾ। ਮੈਂ YouTube 'ਤੇ ਸਰਚ ਕੀਤੀ, ਬੜੀ ਮਨ ਨੂੰ ਸ਼ਾਂਤੀ ਮਿਲੀ, ਸਕੂਨ ਮਿਲਿਆ ਕਿ ਕਿਰਪਾ ਹੁੰਦੀ ਹੈ ਸਭ 'ਤੇ। ਕਹਿੰਦੀ ਕਿ ਮੈਂ ਵੀ ਘਰੋਂ ਅਰਦਾਸ ਕੀਤੀ ਕਿ ਬਾਬਾ ਜੀ ਅਸੀਂ ਵੀ ਦੋਵੇਂ ਭੈਣ ਭਰਾ ਆਵਾਂਗੇ, ਸਾਡੇ 'ਤੇ ਵੀ ਕਿਰਪਾ ਕਰੋ, ਮੇਰੇ ਭਰਾ ਦਾ ਨਸ਼ਾ ਛਡਾਓ, ਸਾਡੇ ਘਰ ਦੇ ਵਿੱਚੋਂ ਇਹ ਕੋਹੜ ਕੱਢੋ। ਭੈਣ ਕਹਿੰਦੀ ਕਿ ਮੈਂ ਇੱਦਾਂ ਅਰਦਾਸ ਬੇਨਤੀ ਕੀਤੀ, ਚੁਪਹਿਰਾ ਸਾਹਿਬ ਦੀ ਹਾਜ਼ਰੀ ਸੁੱਖ ਲਈ। ਚੁਪਹਿਰਾ ਮੈਂ ਜਿਹੜਾ ਸੀ ਪਹਿਲਾ ਚੁਪਹਿਰਾ ਜਿਹੜਾ ਸੀ ਘਰੇ ਕੱਟਿਆ। ਹਲੇ ਪਹਿਲਾ ਚੁਪਹਿਰੇ ਦੀ ਹਾਜ਼ਰੀ ਭਰੀ ਉਹ ਹਫ਼ਤੇ ਦੇ ਵਿੱਚ ਹੀ, ਅਤੇ ਮੇਰਾ ਭਰਾ ਨੇ ਮਤਲਬ ਮੈਨੂੰ ਲੱਗਣ ਲੱਗ ਗਿਆ ਕਿ ਜਿੱਦਾਂ ਇਹਨੇ ਅੱਜ ਨਸ਼ਾ ਨਹੀਂ ਕੀਤਾ ਕੋਈ, ਮਤਲਬ ਨਸ਼ਾ ਨਹੀਂ ਕੀਤਾ ਕੋਈ। ਹੌਲੀ ਹੌਲੀ ਦੂਜਾ ਚੁਪਹਿਰਾ, ਤੀਜਾ ਚੁਪਹਿਰਾ, ਚਾਰ ਚੁਪਹਿਰੇ ਕੱਟੇ ਘਰ। ਚੌਥੇ ਚੁਪਹਿਰੇ ਦੇ ਦਿਨ ਕਹਿੰਦੀ ਕਿ ਮੇਰਾ ਭਰਾ ਜਿਹੜਾ ਮੇਰੇ ਲਾਗੇ ਬੈਠਾ ਰਿਹਾ, ਜਿੰਨਾ ਚਿਰ ਮੈਂ ਬਾਣੀ ਪੜ੍ਹੀ ਉਹ ਮੇਰੇ ਲਾਗੇ ਬੈਠਾ ਰਿਹਾ। ਕਹਿੰਦੀ ਕਿ ਮੈਨੂੰ ਮੈਂ ਉਹਨੂੰ ਕਿਹਾ ਕਿ ਤੂੰ ਹੁਣ ਨਸ਼ਾ ਨਹੀਂ ਕਰਨਾ। ਕਹਿੰਦੇ ਕਿ ਉਹ ਮੈਨੂੰ ਕਹਿੰਦਾ ਕਿ ਮੈਂ ਮੈਨੂੰ ਸਮਝ ਨਹੀਂ ਆਉਂਦੀ ਕਿ ਮੇਰੇ ਸਰੀਰ 'ਤੇ ਮੇਰਾ ਕੰਟਰੋਲ ਨਹੀਂ ਰਿਹਾ, ਕਿ ਮੈਂ ਬੜਾ ਸੋਚਦਾ ਸੀ ਨਸ਼ਾ ਕਰਦਾ ਹੋਇਆ ਵੀ ਮੈਂ ਨਹੀਂ ਕਰਿਆ ਕਰਨਾ, ਵੀ ਇਹ ਮਾੜਾ ਹੈ ਮੇਰੇ ਵਾਸਤੇ, ਮੇਰੇ ਪਰਿਵਾਰ ਵਾਸਤੇ, ਕਿ ਮੇਰੀ ਨੌਕਰੀ ਵੀ ਚਲੀ ਗਈ। ਪਰ ਕਹਿੰਦਾ ਕਿ ਮੇਰਾ ਮੇਰੇ 'ਤੇ ਕੰਟਰੋਲ ਨਹੀਂ ਸੀ, ਜਿੱਦਾਂ ਮੈਨੂੰ ਕੋਈ ਧੱਕੇ ਨਾਲ ਖਵਾ ਰਿਹਾ ਹੁੰਦਾ। ਕਹਿੰਦਾ ਕਿ ਮੈਂ ਨਹੀਂ ਕਰਨਾ ਚਾਹੁੰਦਾ, ਹੁਣ ਮੈਂ ਨਹੀਂ ਕਰਨਾ, ਕਿ ਹੁਣ ਮੈਨੂੰ ਐਵੇਂ ਲੱਗ ਰਿਹਾ ਕਿ ਕਿਸੇ ਨੇ ਮੈਨੂੰ ਰੋਕਤਾ ਆ, ਹੁਣ ਮੈਨੂੰ ਕੋਈ ਖਾਣ ਨਹੀਂ ਦਿੰਦਾ। ਜਿੱਦਾਂ ਪਹਿਲਾਂ ਮੈਨੂੰ ਧੱਕੇ ਨਾਲ ਕੋਈ ਖਵਾਉਂਦਾ ਸੀ, ਹੁਣ ਮੈਨੂੰ ਕੋਈ ਖਾਣ ਨਹੀਂ ਦਿੰਦਾ, ਕਿ ਹੁਣ ਮੇਰਾ ਮਨ ਹੀ ਨਹੀਂ ਕਰਦਾ ਨਸ਼ਾ ਕਰਨ ਨੂੰ। ਕਹਿੰਦੀ ਕਿ ਮੈਨੂੰ ਲੱਗ ਗਿਆ ਕਿ ਪਤਾ ਗੁਰੂ ਸਾਹਿਬ ਨੇ ਕਿਰਪਾ ਕਰਤੀ ਆ ਕਿ ਸਾਡੇ ਘਰ ਦੇ ਵਿੱਚੋਂ ਸ਼ਾਇਦ ਇਹ ਕੋਹੜ ਹਮੇਸ਼ਾ ਲਈ ਨਿਕਲ ਗਿਆ। ਕਹਿੰਦੀ ਕਿ ਮੈਂ ਆਪਣੇ ਭਰਾ ਨੂੰ ਕਿਹਾ ਕਿ ਹੁਣ ਇਹ ਚੁਪਹਿਰੇ ਦੀ ਹਾਜ਼ਰੀ ਭਰ ਗਈ, ਅਗਲਾ ਚੁਪਹਿਰਾ ਅਸੀਂ ਦੋਨੋਂ ਕੱਟ ਕੇ ਆਵਾਂਗੇ, ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਵਾਂਗੇ, ਸ਼ਹੀਦਾਂ ਸਾਹਿਬ ਜਾ ਕੇ ਕੱਟ ਕੇ ਆਵਾਂਗੇ। ਉਹ ਭੈਣ ਭਰਾ ਕਹਿੰਦੇ ਕਿ ਅਸੀਂ ਆਏ ਅਤੇ ਸ਼ਹੀਦਾਂ ਸਾਹਿਬ ਜਾ ਕੇ ਫਿਰ ਚੁਪਹਿਰੇ ਦੀ ਹਾਜ਼ਰੀ ਭਰੀ, ਦੇਗ ਕਰਾਈ, ਸੇਵਾ ਕੀਤੀ ਕਿ ਬਾਬਾ ਜੀ ਤੁਸੀਂ ਮਿਹਰ ਕੀਤੀ ਕਿ ਮੇਰੇ ਭਰਾ ਦਾ ਜਿਹੜਾ ਨਸ਼ਾ ਛਡਾ ਤਾ। ਸੋ ਭੈਣ ਕਹਿੰਦੀ ਕਿ ਮੇਰੇ ਭਰਾ ਨੇ ਵੀ ਪ੍ਰਣ ਕੀਤਾ ਕਿ ਮੈਂ ਬਾਣੀ ਪੜ੍ਹਿਆ ਕਰੂੰਗਾ, ਕਿ ਅੱਜ ਤੋਂ ਕੋਈ ਨਸ਼ੇ ਨੂੰ ਹੱਥ ਨਹੀਂ ਲਾਊਂਗਾ। ਸੋ ਭੈਣ ਦੇ ਘਰ ਦੇ ਵਿੱਚੋਂ ਨਸ਼ਾ ਨਿਕਲਿਆ। ਭੈਣ ਨੇ ਕਿਹਾ ਕਿ ਬਾਬਾ ਦੀਪ ਸਿੰਘ ਜੀ ਨੇ ਇਹ ਤਾਂ ਕਿਰਪਾ ਕੀਤੀ ਉਹ ਕੀਤੀ ਕਿ ਨਸ਼ਾ ਘਰ ਚੋਂ ਨਿਕਲਿਆ। ਨਾਲ ਹੀ ਕਹਿੰਦੇ ਕਿ ਮੈਂ ਬਾਹਰ ਚਲੀ ਜਾਂਦੀ ਹਾਂ, ਤੇ ਮਹੀਨਾ ਚਾਲੀ ਕੁ ਦਿਨ ਭੈਣ ਇੱਥੇ ਰਹੀ ਹੈ ਤੇ ਕਹਿੰਦੀ ਕਿ ਮੈਂ ਬਾਹਰ ਚਲੀ ਜਾਂਦੀ ਹਾਂ ਤੇ ਆਪਣੇ ਨਿਊਜ਼ੀਲੈਂਡ ਜਾ ਕੇ ਕਿਸੇ ਤਰੀਕੇ ਇਹਦਾ ਮਤਲਬ ਕਿਸੇ ਨਾਲ ਗੱਲ ਕਰਕੇ ਉੱਧਰ ਦੇ ਸਿਟੀਜ਼ਨ ਨਾਲ ਤੇ ਆਪਣੇ ਭਰਾ ਦਾ ਮੈਂ ਅਪਲਾਈ ਕਰ ਦਿੰਦੀ ਹਾਂ, ਸਪਾਂਸਰ ਕਰ ਦਿੰਦੀ ਹਾਂ ਉੱਧਰੋਂ, ਤੇ ਮੇਰਾ ਭਰਾ ਜਿਹੜਾ ਮੈਂ ਉਹਨੂੰ ਉੱਧਰ ਬੁਲਾ ਲੈਂਦੀ ਹਾਂ। ਬਾਬਾ ਦੀਪ ਸਿੰਘ ਨੇ ਇੰਨੀ ਕਿਰਪਾ ਕੀਤੀ, ਚਾਹੇ ਜੋਬ ਛੁੱਟ ਗਈ ਸੀ, ਨਸ਼ਾ ਆ ਗਿਆ ਸੀ ਘਰ ਦੇ ਵਿੱਚ, ਪਰ ਮੈਂ ਬਾਬਾ ਦੀਪ ਸਿੰਘ ਜੀ ਦਾ ਲੜ ਫੜਿਆ, ਅਰਦਾਸ ਬੇਨਤੀ ਕੀਤੀ। ਬਾਬਾ ਦੀਪ ਸਿੰਘ ਜੀ ਨੇ ਮੇਰੀ ਨਿਮਾਣੀ ਦੀ ਅਰਦਾਸ ਪ੍ਰਵਾਨ ਕੀਤੀ ਕਿ ਮੇਰਾ ਭਰਾ ਅੱਜ ਨਿਊਜ਼ੀਲੈਂਡ ਹੈ, ਕਿ ਉਹਨੂੰ ਚਾਰ ਪੰਜ ਮਹੀਨੇ ਹੋ ਗਏ ਨੇ ਇੱਧਰ ਆਏ ਨੂੰ ਤੇ ਵਧੀਆ ਕਰ ਰਿਹਾ ਹੈ ਇੱਧਰ ਕੰਮਕਾਰ, ਕਮਾਈ ਕਰ ਰਿਹਾ ਹੈ ਤੇ ਨਸ਼ਾ ਕਿਸੇ ਵੀ ਤਰੀਕੇ ਦਾ ਨਸ਼ਾ ਨਾ ਡਰਿੰਕ ਨਾ ਕੋਈ ਹੋਰ ਨਸ਼ਾ ਕਰਦਾ ਹੈ, ਬਿਲਕੁਲ ਸੁਧਾਰਤਾ ਬਾਬਾ ਦੀਪ ਸਿੰਘ ਨੇ। ਸੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਕਿਰਪਾ ਕਰਦੇ ਨੇ ਜੇ ਭਾਵਨਾ ਪੱਕੀ ਹੋਵੇ। ਜੇ ਅਧੂਰੀ ਸ਼ਰਧਾ ਦੇ ਨਾਲ ਤੇ ਅਧੂਰੀ ਭਾਵਨਾ ਦੇ ਨਾਲ ਅਰਦਾਸਾਂ ਕਰਾਂਗੇ, ਸਾਰੀ ਉਮਰ ਲੱਗੇ ਰਹੀਏ, ਸਾਡੀਆਂ ਅਰਦਾਸਾਂ ਸਾਧ ਸੰਗਤ ਜੀ ਪ੍ਰਵਾਨ ਨਹੀਂ ਜੇ ਹੋਣੀਆਂ। ਸੋ ਸਾਡੀਆਂ ਅਰਦਾਸਾਂ ਵੀ ਪ੍ਰਵਾਨ ਹੋਣਗੀਆਂ, ਬਸ ਭਾਵਨਾ ਨੂੰ ਪੱਕਾ ਰੱਖ ਕੇ ਬਾਣੀ ਪੜ੍ਹੀ ਚੱਲੋ, ਗਿਣਤੀਆਂ ਮਿਣਤੀਆਂ ਨੂੰ ਛੱਡ ਕੇ ਬਾਣੀ ਪੜ੍ਹੀ ਚੱਲੋ। ਸੋ ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ ਅਜਨਾਲਾ, ਉੱਥੋਂ ਦੀ ਕਾਰ ਸੇਵਾ ਜਿਹੜੀ ਹੈ ਚੱਲ ਰਹੀ ਹੈ, ਕਾਰ ਸੇਵਾ ਚੱਲ ਰਹੀ ਹੈ। ਸੋ ਆਪ ਸਭ ਨੂੰ ਜਿਵੇਂ ਬੇਨਤੀ ਕੀਤੀ ਗਈ, ਹਮੇਸ਼ਾ ਬੇਨਤੀ ਕੀਤੀ ਜਾਂਦੀ ਹੈ ਡੇਲੀ ਕਿ ਦੋ ਸੇਵਾਵਾਂ ਜ਼ਰੂਰੀ ਹੈ, ਜਿਵੇਂ ਪੰਜਾਹ ਸੱਠ ਕੁਇੰਟਲ ਦੇ ਕਰੀਬ ਸਰੀਆ ਚਾਹੀਦਾ ਹੈ ਤੇ ਪੰਜ ਛੇ ਸੌ ਬੋਰੀ ਸੀਮਿੰਟ ਦੀ ਚਾਹੀਦੀ ਹੈ। ਸਾਧ ਸੰਗਤ ਜੀ, ਜ਼ਰੂਰ ਇਸ ਸੇਵਾ ਦੇ ਵਿੱਚ ਯੋਗਦਾਨ ਦੀ ਲੋੜ ਹੈ, ਕਿਉਂਕਿ ਇਹ ਬਾਬਾ ਦੀਪ ਸਿੰਘ ਜੀ ਦੇ ਸਥਾਨ ਨੇ, ਉਹ ਆਪ ਕਾਰ ਸੇਵਾ ਕਰਾ ਰਹੇ ਨੇ ਤੇ ਗੁਰੂ ਘਰ ਜਿਹੜੇ ਨੇ ਉਹ ਸੰਗਤ ਹੀ ਬਣਾਉਂਦੀ ਹੈ। ਤੇ ਗੁਰੂ ਸਾਹਿਬ ਸਾਡਾ, ਮੇਰੀ ਡਿਊਟੀ ਬਾਬਾ ਦੀਪ ਸਿੰਘ ਜੀ ਨੇ ਹੋਕਾ ਦੇਣ ਦੀ ਲਾਈ ਹੈ, ਮੈਂ ਕਹੀ ਜਾਣਾ ਆ। ਹੁਣ ਸੇਵਾ ਕਰਨੀ ਨਹੀਂ ਕਰਨੀ ਉਹ ਤੁਹਾਡੇ ਤੇ ਆ, ਤੇ ਕਿਹਦੇ ਕੋਲ ਸੇਵਾ ਬਾਬਾ ਜੀ ਨੇ ਲੈਣੀ ਉਹ ਬਾਬਾ ਜੀ ਤੇ ਆ। ਬਾਬਾ ਦੀਪ ਸਿੰਘ ਨੇ ਸੇਵਾ ਲੈ ਹੀ ਲੈਣੀ ਕਿਸੇ ਨਾ ਕਿਸੇ ਕੋਲ। ਸੋ ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਸਹਿਯੋਗ ਕਰੋ। ਸੇਵਾਵਾਂ ਹੋਰ ਵੀ ਨੇ, ਉਹ ਅਜੇ ਬੇਨਤੀਆਂ ਰੋਕ ਦਿੱਤੀਆਂ ਨੇ ਕਿਉਂਕਿ ਇਹ ਸੇਵਾਵਾਂ ਜ਼ਿਆਦਾ ਜ਼ਰੂਰੀ ਨੇ। ਹੋਰ ਸਾਡੇ ਜਿਹੜੇ ਸਮਾਜ ਦੇ ਪ੍ਰਤੀ ਫਰਜ਼ ਬਣਦੇ ਨੇ, ਉਹ ਸੇਵਾਵਾਂ ਵੀ ਨਿਰੰਤਰ ਨਾਲ ਨਾਲ ਜਾਰੀ ਨੇ। ਸੋ ਉਹਦੇ ਵਿੱਚ ਪਹਿਲੀ ਸੇਵਾ ਜਿਹੜੀ ਹੈ, ਵਿਧਵਾ ਬੀਬੀਆਂ ਹਰ ਮਹੀਨੇ ਦੀ ਪੰਦਰਾਂ ਤਰੀਕ ਨੂੰ ਉਹਨਾਂ ਨੂੰ ਰਾਸ਼ਨ ਜਿਹੜਾ ਦਿੱਤਾ ਜਾਂਦਾ ਹੈ। ਉਹ ਵਿਧਵਾ ਬੀਬੀਆਂ ਜਿਨ੍ਹਾਂ ਦੇ ਘਰ ਕੋਈ ਕਮਾਈ ਦਾ ਸਾਧਨ ਨਹੀਂ, ਬੱਚੇ ਛੋਟੇ ਨੇ। ਤੇ ਦੂਸਰੀ ਸੇਵਾ ਬਾਬਾ ਦੀਪ ਸਿੰਘ ਜੀ ਜਿਹੜੀ ਲੈ ਰਹੇ ਨੇ ਸਾਧ ਸੰਗਤ ਜੀ, ਜਿਹੜੇ ਲੋੜਵੰਦ ਪਰਿਵਾਰ ਨੇ, ਬੱਚੀਆਂ ਨੇ, ਧੀਆਂ ਨੇ ਜਿਨ੍ਹਾਂ ਦੇ ਘਰ, ਭਰੂਣ ਹੱਤਿਆ ਨੂੰ ਰੋਕਣ ਦੇ ਲਈ ਉਹਨਾਂ ਧੀਆਂ ਦੇ ਆਨੰਦ ਕਾਰਜ ਵੀ ਸਥਾਨ ਤੋਂ ਬਾਬਾ ਦੀਪ ਸਿੰਘ ਜੀ ਕਰਵਾਉਂਦੇ ਨੇ, ਵਰਤੋਂ ਦਾ ਲੋੜ ਦਾ ਸਮਾਨ ਵੀ ਉਹਨਾਂ ਨੂੰ ਦਿੱਤਾ ਜਾਂਦਾ ਹੈ। ਤੇ ਤੀਸਰੀ ਸੇਵਾ ਬਾਬਾ ਦੀਪ ਸਿੰਘ ਜੀ ਲੈ ਰਹੇ ਨੇ, ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਜਿਹੜੇ ਬੱਚੇ ਗੁਰਸਿੱਖ ਨੇ, ਪੜ੍ਹਨਾ ਚਾਹੁੰਦੇ ਨੇ ਪਰ ਮਾਇਆ ਦੀ ਘਾਟ ਹੈ, ਨਹੀਂ ਪੜ੍ਹ ਪਾਉਂਦੇ, ਸੋ ਉਹਨਾਂ ਨੂੰ ਬੁੱਕਸ, ਯੂਨੀਫਾਰਮ ਵਗੈਰਾ ਲੈ ਕੇ ਦਿੱਤੀ ਜਾਂਦੀ ਹੈ।
ਤੇ ਉਹਨਾਂ ਨੂੰ ਉਹਨਾਂ ਦੀ ਫੀਸ ਵਗੈਰਾ ਜਮ੍ਹਾਂ ਕਰਵਾਈ ਜਾਂਦੀ ਹੈ। ਸੋ ਇਹ ਸੇਵਾਵਾਂ ਵੀ ਬਾਬਾ ਦੀਪ ਸਿੰਘ ਜੀ ਲੈ ਰਹੇ ਨੇ। ਜ਼ਰੂਰ ਇਹਨਾਂ ਸੇਵਾਵਾਂ ਦੇ ਵਿੱਚ ਵੀ ਸਹਿਯੋਗ ਕਰੋ। ਬਾਬਾ ਦੀਪ ਸਿੰਘ ਕਿਰਪਾ ਕਰਨ, ਕਮਾਈ 'ਚ ਬਰਕਤਾਂ ਪਾਉਣ, ਵੱਧ ਤੋਂ ਵੱਧ ਦਸਵੰਧ ਕੱਢਣ ਦੀ ਸਾਨੂੰ ਸੁਮੱਤ ਬਖਸ਼ਣ, ਕਿਉਂਕਿ ਇਹ ਗੁਰੂ ਸਾਹਿਬ ਦਾ ਹੁਕਮ ਹੈ ਦਸਵੰਧ ਕੱਢਣਾ। ਜੇ ਮੈਂ ਕਹਾਂ, ਕੋਈ ਹੋਰ ਕਵੇ, ਨਾ ਮੰਨੋ, ਪਰ ਗੁਰੂ ਸਾਹਿਬ ਦੇ ਹੁਕਮ ਦੀ ਉਲੰਘਣਾ ਕਰਨਾ, ਉਹਦਾ ਨਤੀਜਾ ਸਾਧ ਸੰਗਤ ਜੀ ਆਪ ਸਭ ਨੂੰ ਪਤਾ ਹੈ ਕਿ ਸਾਨੂੰ ਫਿਰ ਭੋਗਣਾ ਪੈਂਦਾ ਹੈ। ਮਾਇਆ ਗਲਤ ਪਾਸੇ ਜਾਂਦੀ ਹੈ। ਸੋ ਮਾਇਆ ਨੂੰ ਸਹੀ ਜਗ੍ਹਾ ਤੇ ਭੇਜੋ ਜਿੱਥੇ ਮਾਇਆ ਦਾ ਮਤਲਬ ਬਣਦਾ ਹੈ। ਗੁਰੂ ਦਾ ਦਸਵੰਧ ਗੁਰੂ ਦੇ ਨਾਂ ਤੇ ਕੱਢੋ, ਲੋੜਵੰਦ ਨੂੰ ਦਿਓ, ਲੋੜਵੰਦ ਦੀ ਹੈਲਪ ਕਰੋ। ਸੋ ਸਾਧ ਸੰਗਤ ਜੀ, ਬਾਕੀ ਇੱਕ ਬੇਨਤੀ ਸ਼ਹੀਦੀ ਦੇਗ ਬਾਰੇ। ਸੋ ਵੈਸੇ ਤੇ ਸਾਧ ਸੰਗਤ ਜੀ ਜਿਹੜੇ ਆ ਸਕਦੇ ਨੇ, ਆਪ ਆ ਕੇ ਸ਼ਹੀਦੀ ਦੇਗ ਕਰਵਾ ਕੇ ਜਾਓ। ਬਾਕੀ ਜਿਹੜੇ ਦੂਰ ਦੁਰੇਡੇ ਰਹਿੰਦੇ ਨੇ, ਕਿਸੇ ਵੀ ਕਾਰਨ ਕਰਕੇ ਨਹੀਂ ਆ ਸਕਦੇ, ਸੋ ਉਹ ਸਾਧ ਸੰਗਤ ਜੀ ਦਾਸ ਨਾਲ ਸੰਪਰਕ ਕਰ ਸਕਦੇ ਆ। ਆਪਣੀ ਅਰਦਾਸ ਇੱਕ ਪੇਪਰ ਤੇ ਲਿਖ ਕੇ WhatsApp ਤੇ ਭੇਜ ਦਿਓ। ਜਦੋਂ ਵੀ ਦਾਸ ਦਾ ਟਾਈਮ ਲੱਗੇਗਾ, ਚੈੱਕ ਕਰ ਲੇਗਾ, ਫਿਰ ਉੱਥੇ ਗੱਲ ਕਰ ਸਕਦੇ ਆ ਤੁਸੀਂ। WhatsApp number ਦਾਸ ਨੇ ਸ਼ੇਅਰ ਕੀਤਾ ਹੋਇਆ। ਸੋ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਿਓ ਤੇ ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ, ਸਾਰਿਆਂ ਦੀਆਂ ਮਨੋਕਾਮਨਾਵਾਂ ਗੁਰਮਤਿ ਦੇ ਅਨੁਸਾਰ ਪੂਰਨ ਕਰਨ। ਆਓ ਹੁਣ ਪਿਆਰ ਦੇ ਨਾਲ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਜਪੋ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।